ਸ਼ਗਨਾਂ ਦੀ ਲੋਰੀ ਇਹਦੀ ਮੰਮੀ ਦਵਾਵੇ, ਡੈਡੀ ਵੰਡੇ ਖੰਡਾਂ ਬੋਰੀਆਂ, ਵੱਡੀਆਂ ਉਮਰਾਂ ਵਾਲਾ ਹੋਵੇ, ਫਿਰ ਮੈਂ ਵਿਆਹ ਇਹਦੇ ਆਵਾਂ।
ਇਹ ਨਾ ਜੀ ਸਾਡੇ ਮਿਤੀ 21/8/2024 ਨੂੰ ਮਾਛੀਵਾੜੇ ਸ਼ਹਿਰ ਦੇ ਵਿੱਚ ਚੋਰੀ ਹੋਈ ਸੀ। ਚੋਰੀ ਦੇ ਵਿੱਚ ਮਨਮੋਹਨ ਸ਼ਰਮਾ ਜੀ ਦਾ ਜਿਹੜਾ ਘਰ ਸੀ, ਜਿਹੜਾ ਨਹੀਂ ਤੋੜਿਆ ਸੀ। ਚੋਰੀ ਦੇ ਵਿੱਚ ਇੱਕ ਰਿਵਾਲਵਰ ਤੇ ਜਿਹੜੇ ਚਾਰ ਲਾਈਵ ਜਿੰਦਾ ਕਾਰਤੂਸ ਇਹ ਨਾਲ ਚੋਰੀ ਕਰਕੇ ਲੈ ਗਏ ਸੀ। ਤੋਂ ਬਿਨਾਂ ਘਰ ਦਾ ਹੋਰ ਵੀ ਇੱਕ ਅੱਧਾ ਗਹਿਣੇ ਦੀ ਜਿਹੜੀ ਹੈ ਉਹ ਵੀ ਲੈ ਗਏ ਸੀ। ਉਸ ਕੇਸ ਦੀ ਅਹਿਮੀਅਤ ਨੂੰ ਦੇਖਦੇ ਹੋਏ ਵੀ ਇਹ ਵੈਪਨ ਜਿਹੜਾ ਚੋਰੀ ਹੋਇਆ, ਸਾਡੇ ਮਾਨਯੋਗ ਐਸਐਸਪੀ ਸਾਹਿਬ ਤੇ ਸਾਡੇ ਸੀਨੀਅਰ ਅਫਸਰਾਂ ਵੱਲੋਂ ਜਿਹੜੀਆਂ ਤਿੰਨ ਟੀਮਾਂ ਗਠਿਤ ਕੀਤੀਆਂ ਗਈਆਂ ਸੀ, ਜਿਹਦੀ ਸਾਇੰਟੀਫਿਕ ਤਰੀਕੇ ਨਾਲ, ਟੈਕਨੀਕਲ ਤਰੀਕੇ ਨਾਲ, ਹਿਊਮਨ ਇੰਟੈਲੀਜੈਂਸੀ ਦੇ ਰਾਹੀਂ ਕੜੀ ਨਾਲ ਕੜੀ ਜੋੜਦੇ ਉਦੋਂ ਦੇ ਅਸੀਂ ਇਸ ਕੇਸ ਨੂੰ ਟਰੇਸ ਕਰਨ ਲਈ ਪੱਬਾਂ ਭਾਰ ਹੋਏ ਸੀ। ਇਸ ਸਾਨੂੰ ਉਦੋਂ ਸਾਡੀ ਪੁਲਿਸ ਪਾਰਟੀ ਨੂੰ ਸਫਲਤਾ ਮਿਲੀ ਹੈ। ਕੱਲ੍ਹ ਜਦੋਂ ਸਾਡੇ ਐਸਐਚਓ ਸਾਹਿਬ ਤੇ ਇਹਦੀ ਟੀਮ ਨਾਲ ਜਦੋਂ ਨਾਕਾ ਲਾਇਆ ਸੀ, ਉੱਥੇ ਜਿਹੜੇ ਤਿੰਨ ਬੰਦੇ ਆ, ਨਿਰਮਲ ਏਲੀਅਸ ਗੋਪੀ, ਇੰਦਰਾ ਕਲੋਨੀ ਮਾਛੀਵਾੜੇ ਦਾ, ਤੇ ਰੇਨੂ ਮਹੰਤ ਹੈ। ਇਹਦੇ ਬਾਰੇ ਮੈਂ ਦੱਸਣਾ ਚਾਹੁੰਦਾ, ਰੇਨੂ ਮਹੰਤ 5-6 ਮਹੀਨੇ ਪਹਿਲਾਂ ਵੀ ਜਿਹੜੀ ਆ ਐਸਐਮਓ ਸਾਹਿਬ ਸਮਰਾਲੇ ਦੇ ਅਟੈਕ ਹੋਇਆ ਸੀ ਲੁੱਟ ਦੀ ਨੀਅਤ ਨਾਲ, ਉਹਦੇ ਵਿੱਚ ਵੀ ਇਹ ਅਰੈਸਟ ਕੀਤੀ ਸੀ।
ਇਹ ਜ਼ਮਾਨਤ ਤੇ ਸੀ ਹੁਣ ਜੀ?
ਇਹ ਹੁਣ ਜ਼ਮਾਨਤ ਤੇ ਸੀ। ਇਸ ਤੋਂ ਬਿਨਾਂ ਇੱਕ ਜਗਦੀਪ ਸਨ ਆਫ ਬਲਵਿੰਦਰ ਸਿੰਘ, ਇਹ ਵੀ ਇੰਦਰਾ ਕਲੋਨੀ ਦਾ ਰਹਿਣ ਵਾਲਾ ਸੀ। ਇਹਨਾਂ ਬੰਦਿਆਂ ਨੇ ਇਹਦੇ ਘਰੇ ਚੋਰੀ ਕੀਤੀ ਸੀ।
ਤੇ ਇਹ ਰਿਵਾਲਵਰ ਚੋਰੀ ਕਰਨ ਤੋਂ ਬਾਅਦ ਇਹਨਾਂ ਨੇ ਰਾਮਪੁਰ ਜਿਹੜਾ ਪਿੰਡ ਪੈਂਦਾ ਚਮਕੌਰ ਸਾਹਿਬ ਥਾਣੇ ਦੇ ਵਿੱਚ, ਉੱਥੇ ਜਿਹੜਾ ਰੇਨੂ ਮਹੰਤ ਹੈ, ਵਧਾਈ ਦੇ ਬਹਾਨੇ ਨਾਲ ਉਸ ਘਰ 'ਚ ਗਿਆ ਸੀ ਕੁਝ ਦਿਨ ਪਹਿਲਾਂ। ਉਹ ਘਰ ਆਇਡੈਂਟੀਫਾਈ ਕਰਨ ਤੋਂ ਬਾਅਦ ਦੋ ਦੂਜੇ ਸਾਥੀਆਂ ਨੂੰ ਲੈ ਕੇ ਵਿਦ ਰਿਵਾਲਵਰ ਉੱਥੇ ਲੇਡੀ ਜਿਹੜੀ ਹੈ ਵਾਲੀਆਂ ਦੀ ਸਨੈਚਿੰਗ ਕੀਤੀ ਨਾ ਤੇ ਰਿਵਾਲਵਰ ਵੀ ਤਾਣਿਆ ਉਹਨਾਂ ਉੱਪਰ, ਜਦੋਂ ਇਹਦੇ ਮੂਹਰੇ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਤੇ ਬੜੀ ਅਹਿਮ ਕੜੀ ਨਾਲ ਕੜੀ ਜੋੜਦੇ ਅਸੀਂ ਇਹਨਾਂ ਤਿੰਨਾਂ ਬੰਦਿਆਂ ਨੂੰ ਅਰੈਸਟ ਕੀਤਾ। ਇਹਨਾਂ ਕੋਲ ਜਿਹੜਾ ਸਾਡਾ ਚੋਰੀ ਹੋਇਆ ਰਿਵਾਲਵਰ ਸੀ, ਉਹ ਬਰਾਮਦ ਕੀਤਾ। ਇਸ ਤੋਂ ਬਿਨਾਂ ਜਿਹੜੀ ਬਹਿਰਾਮਪੁਰ ਦੀ ਲੁੱਟ ਦੀ ਵਾਰਦਾਤ ਸੀ, ਉਹ ਵੀ ਟਰੇਸ ਹੋਈ ਹੈ। ਇਸ ਤੋਂ ਇਹਨਾਂ ਦੇ ਨਾਲ ਦੇ ਜਿਹੜੇ ਹੋਰ ਇੱਕ ਹੋਰ ਸਾਥੀ ਚਰਨਜੀਤ ਬਲਵਿੰਦਰ ਸਿੰਘ, ਜਿਹੜਾ ਉਸ ਬਹਿਰਾਮਪੁਰ ਦੀ ਖੋਹ ਦੇ ਵਿੱਚ ਵੀ ਨਾਲ ਸੀ, ਉਸ ਦੇ ਨਾਲ ਇੱਕ ਸੁਖਵਿੰਦਰ ਕੌਰ ਆ, ਵਾਈਫ ਆਫ ਪੁਰਾਣਾ ਇੱਥੇ ਸਮਗਲਰ ਆ ਟੇਡਾ ਕਰਕੇ, ਉਹਦੀ ਘਰ ਵਾਲੀ। ਇਹਨਾਂ ਨੂੰ 8 ਗ੍ਰਾਮ ਜਿਹੜੀ ਆ ਹੈਰੋਇਨ ਦੇ ਨਾਲ ਅਸੀਂ ਅਰੈਸਟ ਕੀਤਾ ਇਹਨਾਂ ਨੂੰ ਝਾੜ ਸਾਹਿਬ ਗੁਰਦੁਆਰਾ ਸਾਹਿਬ ਦੇ ਲਾਗਿਓਂ ਦੀ। ਸਾਡੇ ਜਿਹੜੇ ਦੋ ਕੇਸ ਇਹ ਟਰੇਸ ਹੋਏ ਆ, ਹੁਣ ਇਨਵੈਸਟੀਗੇਸ਼ਨ ਸਾਡੀ ਗੋਇੰਗ ਔਨ ਹੈ, ਇਹਦਾ ਰਿਮਾਂਡ ਲੈ ਕੇ ਹੋਰ ਵੀ ਦੇਖਾਂਗੇ ਇਹਨਾਂ ਨੇ ਕਿੰਨੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ। ਇਸ ਤੋਂ ਬਿਨਾਂ ਮੈਂ ਇਹ ਵੀ ਦੱਸਣਾ ਚਾਹੁੰਦਾ, ਜਿਹੜਾ ਨਿਰਮਲ ਗੋਪੀ ਹੈ, ਇਹਦੇ ਆਲਰੇਡੀ ਤਿੰਨ ਪਰਚੇ ਦਰਜ ਨੇ। ਰੇਨੂ ਮਹੰਤ ਦੇ ਆਲਰੇਡੀ ਤਿੰਨ ਪਰਚੇ ਦਰਜ ਆ। ਜਿਹੜਾ ਜਗਦੀਪ ਹੈ, ਉਹ ਤੇ ਦੋ ਪਰਚੇ ਦਰਜ ਨੇ।
ਇਹ ਜਿਹੜਾ ਮਹੰਤ ਹੈ, ਇਹ ਗਰੋਹ ਦਾ ਸਰਗਨਾ ਇਹ ਸੀ ਮੇਨ ਹੈਡ ਜਿਹੜਾ ਇਹ ਬਣਾਇਆ, ਜਿਹੜਾ ਲੁੱਟ ਖੋਹ ਦਾ ਗਰੋਹ ਬਣਾਇਆ ਸੀ?
ਰੇਨੂ ਮਹੰਤ ਜਿਹੜਾ ਗਰੋਹ ਦਾ ਸਰਗਨਾ ਵੀ ਸੀ, ਇਹ ਆਇਡੈਂਟੀਫਿਕੇਸ਼ਨ ਵੀ ਜਿਹੜੇ ਜਿੱਥੇ ਲੁੱਟ ਕਰਨੀ ਹੁੰਦੀ ਸੀ, ਜਗ੍ਹਾ ਦੀ ਪਛਾਣ ਵੀ ਇਹੀ ਕਰਦਾ ਸੀ।
ਇਹ ਭੇਸ ਬਦਲ ਕੇ ਬਾਅਦ ਚ ਆਉਂਦਾ ਸੀ, ਪਹਿਲਾਂ ਮਾਂਤਰਿਕ ਭੇਸ, ਬਾਅਦ ਚ ਫਿਰ ਦੂਜੇ ਭੇਸ, ਕਹਿੰਦੇ ਵੀਡੀਓ ਵਾਇਰਲ ਹੋਈ ਹੈ ਕੋਈ ਜਿਹੜਾ
ਹਾਂਜੀ, ਪਹਿਲਾਂ ਮਹੰਤਾਂ ਦੇ ਭੇਸ ਜਾਂਦਾ ਸੀ, ਉਸ ਤੋਂ ਬਾਅਦ ਫਿਰ ਜਿਹੜੇ ਆਮ ਬੰਦੇ ਵਾਲੇ ਕੱਪੜੇ ਪਾ ਕੇ ਫਿਰ ਇਹ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਸੀ।
ਜਿਹੜਾ ਚੋਰੀ ਦਾ ਰਿਵਾਲਵਰ, ਉਹਨਾਂ ਕੋਈ ਹੋਰ ਵਾਰਦਾਤਾਂ ਵੀ ਕੀਤੀਆਂ ਕੋਈ ਆਈਆਂ ਸਾਹਮਣੇ ਜਿਹਨਾਂ ਜਿਹੜੀ?
ਸਾਡੀਆਂ ਮੈਂ ਤੁਹਾਨੂੰ ਦੱਸਿਆ ਵੀ ਜਿਹੜੀ ਇਹ ਸਾਡੀ ਬਹਿਰਾਮਪੁਰ ਵਾਲੀ ਟਰੇਸ ਹੋਈ ਹੈ, ਇਹਦਾ ਰਿਮਾਂਡ ਲੈ ਕੇ ਜਿਹੜੀ ਇਨਵੈਸਟੀਗੇਸ਼ਨ ਗੋਇੰਗ ਔਨ, ਹੋਰ ਵੀ ਅਹਿਮ ਸੁਰਾਗ ਲੱਗਣ ਦੀ ਸੰਭਾਵਨਾ ਹੈ।
ਇਹ ਤਿੰਨ ਬੰਦਿਆਂ ਦਾ ਗਰੋਹ ਸੀ ਕਿ ਹੋਰ ਵੀ ਕੋਈ ਬੰਦੇ ਸ਼ਾਮਲ ਹੈਗੇ ਨੇ ਜੀ?
ਨਹੀਂ, ਇਹ ਤਿੰਨ ਬੰਦੇ ਸੀ ਜਿਹੜੇ ਜਿਨ੍ਹਾਂ ਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਰਿਵਾਲਵਰ ਦੇ ਨਾਲ।
ਤੇ ਗਹਿਣੇ ਵਗੈਰਾ ਕਿੱਥੇ ਵੇਚਦੇ ਸੀਗੇ, ਕੋਈ ਟ੍ਰੇਸ ਹੋਇਆ ਸਰ?
ਇਹ ਨਾ ਜੀ ਗਹਿਣੇ ਸਾਡੀ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਜਿਹੜਾ ਆਇਆ, ਆਪਣੇ ਮਾਛੀਵਾੜੇ ਸ਼ਹਿਰ ਦੇ ਇੱਕ ਜਿਊਲਰ ਹੈ, ਜਿਹੜਾ ਇਹਨਾਂ ਤੋਂ ਜਿਹੜੇ ਆਹ ਲੁੱਟ ਖੋਹ ਕੀਤੇ ਗਹਿਣੇ ਜਿਹੜੇ ਜਿਹਨਾਂ ਲਏ ਸੀ, ਉਸ ਨੂੰ ਵੀ ਅਰੈਸਟ ਕਰਕੇ ਸਲਾਖਾਂ ਪਿੱਛੇ ਕਰਾਂਗੇ ਤੇ ਰਿਕਵਰੀ ਵੀ ਪੂਰੀ ਕਰਾਂਗੇ।
ਇਹ ਜਿਹੜੇ ਸਰ ਇਹਨਾਂ ਦੇ ਪਰਚੇ ਪਹਿਲਾਂ ਲੁੱਟ ਖੋਹ ਦੇ ਕਿ ਐਨਡੀਪੀਐਸ ਦੇ, ਕਾਹਦੇ ਪਰਚੇ ਇਹਨਾਂ ਦੇ ਪਹਿਲਾਂ ਦੇ ਜਿਹੜੇ ਪਰਚੇ ਇਹਨਾਂ ਦੇ ਜਿਹੜੇ ਬੰਦੇ?
ਇਹਨਾਂ ਦੇ ਜ਼ਿਆਦਾ ਪਰਚੇ ਲੁੱਟ ਖੋਹ ਦੇ ਆ ਤੇ ਐਨਡੀਪੀਐਸ ਵਾਲੇ ਵੀ।